ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਬਾਈ ਸ਼ਰਮੇ ਤੇ ਬਾਈ ਦੀ ਤੁਸੀਂ ਪਹਿਲਾਂ ਵੀਡੀਓ ਦੇਖੀ ਹੋਊਗੀ ਤੇ ਬਾਈ ਸ਼ਰਮੇ ਨਾਲ ਮਿਲਾਉਣੇ ਆ। ਤੇ ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰੇ, ਹੋਰ ਠੀਕ ਠਾਕ ਹੋ ਬਾਈ? ਤੇ ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਹੈ ਵੀਰੇ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਬਾਈ, ਤੁਹਾਡੇ ਵਾਸਤੇ ਮਾਰਦੇ ਆ ਮੱਥਾ। ਤੇ ਗਰਮੀ 'ਚ ਬਾਈ ਮਿਹਨਤ ਕਰਦੇ ਆ, ਉਹਦੇ ਵਾਸਤੇ ਵੀ ਕਰਦੇ ਆ ਬਾਈ, ਤੁਹਾਡੇ ਵਾਸਤੇ ਵੀ ਕਰਦੇ ਆ। ਤੇ ਅੱਜ ਦਿਖਾਉਣੇ ਆ ਬਾਈ ਰੇਸ਼ਮ ਦੇ ਟਰੈਕਟਰ ਹਨਾ, ਦੇਖਾਂਗੇ ਬਾਈ, ਧੱਕਾ ਜਿਹਾ ਕਰਨ ਦਾ ਜੀ ਕਰਾਂਗੇ ਬਾਈ।
ਹਾਂ, ਬਹੁਤ ਪਿਆਰ ਦਿੱਤਾ ਉਦੋਂ।
ਸਤਿ ਸ਼੍ਰੀ ਅਕਾਲ ਰੇਸ਼ਮ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਆ ਗਿਆ ਤੂੰ ਟਰੈਕਟਰ ਦਿਖਾ ਮੈਨੂੰ, ਤਾਂ ਆਪਾਂ ਦੇਖ ਹੀ ਲੈਣਾ ਜਿਹਨੇ ਦੇਖਣਾ।
ਚੱਲ ਬਾਈ,
ਸਭ ਤੋਂ ਪਹਿਲਾਂ ਆ ਗਿਆ ਬਾਈ 65 EPI, Bathinda number ਆ, ਪਿਛਲੇ ਟਾਇਰ ਹੈਗੇ ਜੀ 75 75 ਕੁ ਪੈਸੇ, ਚਾਰੇ ਟਾਇਰ ਸਾਰਾ ਓਰੀਜਨਲ ਆ ਬਾਈ।
65 EPI।
ਗੇਅਰ ਇੰਜਨ ਦਾ ਚਲਾ ਕੇ ਵਾਹ ਕੇ ਉਹਦੀ ਤਸੱਲੀ ਕਰ ਦਿਓ, ਠੀਕ ਆ ਬਾਈ। ਰੇਸ਼ਮ 3,10,000 ਦਾ ਡਿਮਾਂਡ ਹੋਊ, ਕਿੰਨੇ ਦਾ?
275 ਦਾ।
ਨਾ ਯਾਰ ਬਾਹਲੇ ਆ, ਗਰਮੀ ਬਾਹਲੀ ਆ। ਲੈ ਬਾਈ 2.75 ਕਹਿੰਦਾ, ਠੀਕ ਹੈ, ਇੱਕੋ ਹੀ ਰੇਟ ਮੈਂ ਕਹੂੰਗਾ, 2,60,000 ਦਾ ਟਰੈਕਟਰ ਲਈ ਜਾ,
ਹਾਂ ਹਾਂ, ਠੀਕ ਹੈ,
ਠੀਕ ਹੈ ਰੇਸ਼ਮ?
ਚੱਲ ਵੇ
ਵੇਚ ਦੋ ਕਹਿੰਦਾ, ਕਿਉਂ ਰੇਸ਼ਮ?
ਠੀਕ। ਅੱਗੇ।
ਹੋਰ ਕਿਹੜਾ ਬਾਈ ਆਪਣਾ? ਆ ਕਿਹਦਾ
ਇਹ ਤਾਂ ਪਾ ਲਾ, ਕੁਲਦੀਪ ਤੋਂ ਵਾਲਾ ਪਾ ਦੇ, ਪਾ ਦੇ ਫੇਸਬੁੱਕ ਤੇ ਪੈ ਜੂ ਪੇਜ ਤੇ।
ਇਹ ਟਰੈਕਟਰ ਵੇਚਾਂਗੇ, ਵੇਚਾਂਗੇ ਇਹਨੂੰ ਆਪਾਂ। ਕੁਲਦੀਪ ਉਰੇ ਆ
ਦੇਖ ਲਓ, ਚਲਾ ਕੇ ਦੇਖ ਲਓ।
ਹਾਂ,
ਓਏ ਬਾਈ, ਮੈਕ ਦੇ ਜਾ ਮੇਰਾ ਕੁਲਦੀਪ ਆਈ ਯਾਰ ਬਾਈ। ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ 50 HDM model ਆ ਜੀ ਬਾਈ, ਸਤਿ ਸ਼੍ਰੀ ਅਕਾਲ।
ਹਾਂ ਬਾਈ, ਸੋਨਾਲੀਕਾ। ਹੂੰ ਹੂੰ,
HDM Sikandar model ਆ ਵੀਰੇ, 2018, ਪੰਜਾਬ ਨੰਬਰ ਆ, PV 13 Sangrur ਆ, ਠੀਕ ਆ ਗੱਲ। ਸਾਰਾ ਓਰੀਜਨਲ, ਡੰਡਾ ਪੱਟੀ ਛਤਰੀ ਨਾਲ ਆ, ਡਬਲ ਡਿਸਟ੍ਰੀਬਿਊਟਰ ਆ। ਕਿਉਂ ਕੁਲਦੀਪ?
ਠੀਕ ਹੈ,
2004 ਦੀ ਦਾ ਡਿਮਾਂਡ ਹੋਊਗੀ, 4.30 ਡਿਮਾਂਡ ਆ। ਕਿੰਨੇ ਦਾ ਬਾਈ? ਇਹ 4.30 ਤੇ ਰੇਟ ਕਿਵੇਂ ਲਿਖਿਆ ਸੀ ਇਹਦਾ? ਅੱਛਾ, ਸਿੰਪਲ ਸਟੀਅਰਿੰਗ ਆ ਬਾਈ, ਨਾ 4 ਕਿਵੇਂ ਲਿਖਿਆ?
ਠੀਕ।
ਸਿੰਪਲ ਸਟੀਅਰਿੰਗ ਵੀ ਨਹੀਂ ਦੇਣਾ ਕਿਸੇ ਨੇ 18 ਦਾ।
ਚਲ ਆਪਾਂ ਦੇ ਦਿਆਂਗੇ,
ਇਹ ਤੋਂ ਬਾਅਦ ਤਾਂ ਲੋਨ ਹੀ ਹੋ ਜੂ ਇਹ ਤੋਂ।
ਆਪਾਂ ਦੇ ਦਿਆਂਗੇ।
ਕਿੰਨੇ ਪੈਸਿਆਂ ਦਾ?
ਹੈਂ, 4,10,000 ਦਾ ਦੇ ਦਿਆਂਗੇ ਚੱਲ ਦੇ ਦੂਗਾ ਮੁੱਲ।
ਕਿੰਨੇ ਦਾ? ਇਹ ਕੁਛ ਕਹੀ ਜਾਵੇ ਕੁਲਦੀਪ, ਪੂਰੇ 4 ਲੱਖ ਦਾ ਲੈ ਜਾਓ ਬਾਈ, ਠੀਕ ਆ ਕੁਲਦੀਪ?
ਹੂੰ, ਠੀਕ ਹੈ, ਚੱਲ। ਉਹ ਖੜਾ ਪਿੱਛੇ ਖੜਾ
ਉਸ ਤੋਂ ਬਾਅਦ ਦੇ ਵਿੱਚ ਉਸ ਤੋਂ ਬਾਅਦ ਆ ਗਿਆ 35 ਵਾਲਾ ਸੋਨਾਲੀਕਾ, ਠੀਕ ਆ, 2007 ਮਾਡਲ ਆ ਜੀ, ਪਿਛਲੇ ਟਾਇਰ 70 ਪੈਸੇ ਆ,
35 ਵਾਲਾ ਸੋਨਾਲੀਕਾ। ਠੀਕ ਆ।
ਠੀਕ ਆ, 2007 ਮਾਡਲ ਆ, 2,40,000 ਡਿਮਾਂਡ ਆ ਬਾਈ ਜੀ।
ਹੂੰ,
2 ਲੱਖ, 2.25 ਲੱਖ ਦਾ ਲੈ ਜਾਓ ਬਾਈ ਜੀ।
2.25 ਲੱਖ ਦਾ ਬਾਈ, 2.25 ਲੱਖ ਦਾ ਲੈ ਜਾਓ, 2.25 ਲੱਖ ਦਾ ਲੈ ਜਾਓ ਦੋਸਤੋ।
ਇੱਥੇ ਨੰਬਰ ਭਾਈ ਮੈਨੂੰ ਦੱਸ ਦੀ ਤੇਰਾ ਨੰਬਰ। ਉਸ ਤੋਂ ਬਾਅਦ ਆ ਗਿਆ 911।
911 ਆ ਗਿਆ ਬਾਈ ਮੂਸੇ ਵਾਲੇ ਵਾਂਗੂ।
ਠੀਕ ਆ, 94 ਮਾਡਲ ਆ।
ਉਹ ਸ਼ਰਮਾ, ਤੇਰੀ ਵੀਡੀਓ ਜੀ ਦੇਖਦਾ ਹੁੰਦਾ ਮੈਂ।
ਕੀ ਵਾਲਾ ਬਾਈ, ਵੀਡੀਓ ਬਣਾਈ ਨਾ ਖੜਾ ਮੈਂ। ਹਾਂਜੀ, ਪਾਵਰ ਸਟੀਅਰਿੰਗ ਦਾ, ਪਿਛਲੇ ਟਾਇਰ ਹੈਗਾ ਬਾਈ 75 80 ਪੈਸੇ ਚਾਰੇ ਹੀ। ਠੀਕ ਆ ਜੀ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਬਾਈ। ਠੀਕ ਆ ਗੱਲ, ਗੇਅਰ ਠੰਡਾ, ਫੱਟੀ ਛਤਰੀ ਨਾਲ ਆ। ਠੀਕ ਆ ਵੱਡੇ ਭਾਈ, ਡਿਮਾਂਡ ਹੈਗੀ ਆ 2,68,000 ਆ।
2 ਲੱਖ 60,000।
ਇੱਕੋ ਹੀ ਰੇਟ ਕਹੂੰਗਾ, ਮਾਲਕ ਤਾਂ ਨਹੀਂ ਹੈਗਾ ਇੱਥੇ ਨੇੜੇ।
ਨਾ ਕਹਿ ਦੇ।
ਇੱਕੋ ਹੀ ਰੇਟ ਕਹੂੰਗਾ ਬਾਈ, 2.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਤੇ
ਹਾਂ,
ਆ 32 ਵਾਲਾ ਨੰਬਰ ਆ।
ਐਨੇ ਦਾ ਕੋਈ ਦੇ ਕੇ ਦਿਖਾਵੇ।
ਸਹੀ ਆ।
ਇੰਨੇ ਟਾਇਰ ਹੋਣ, ਪਾਵਰ ਸਟੀਅਰਿੰਗ ਹੋਵੇ, ਗੇਅਰ ਇੰਜਨ ਓਕੇ ਹੋਵੇ ਬਾਈ। ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਆਸ਼ਾ ਟਰੈਕਟਰ,
ਹੂੰ ਹੂੰ
2018 ਮਾਡਲ ਆ ਬਾਈ ਜੀ। ਮੂਹਰਲੇ ਟਾਇਰ 70 75 ਪੈਸੇ, ਚਾਰੇ 70 70 ਪੈਸੇ ਟਾਇਰ ਹੈਗੇ ਆ ਤੇ ਲੋਨ ਫਾਈਨੈਂਸ ਹੋ ਜੂਗਾ।
ਹੂੰ ਠੀਕ ਹੈ।
ਪੁਰਾਣਾ ਟਰੈਕਟਰ ਕੱਟਿਆ ਜੂ। 2,90,000 ਡਿਮਾਂਡ ਆ, 2,70,000 ਦਾ ਟਰੈਕਟਰ ਆਪਾਂ
ਹੂੰ, ਦੇ।
ਦੇ ਦਾਂਗੇ।
ਠੀਕ।
ਉਸ ਤੋਂ ਬਾਅਦ ਆ ਗਿਆ ਪਾਵਰ ਟਰੈਕ, 445, 5 ਮਾਡਲ ਆ ਜਸਪ੍ਰੀਤ,
ਪਾਵਰ ਟਰੈਕ ਆ ਗਿਆ। ਹੂੰ ਹੂੰ
ਬਠਿੰਡਾ ਨੰਬਰ ਆ, 75 80 ਪੈਸੇ ਟਾਇਰ, 80 80 ਪੈਸੇ ਟਾਇਰ ਹੈਗੇ ਆ।
ਹਾਂ,
2,35,000 ਡਿਮਾਂਡ ਆ ਬਾਈ ਤੇ 2,15,000 ਦਾ ਟਰੈਕਟਰ ਆਪਾਂ ਦੇ ਦਾਂਗੇ।
ਦੇ ਦਾਂਗੇ।
ਉਸ ਤੋਂ ਬਾਅਦ ਜਸਪ੍ਰੀਤ ਆ ਗਿਆ 10 ਮਾਡਲ 855।
ਠੀਕ ਹੈ ਜੀ, 855, 10 ਮਾਡਲ।
ਠੀਕ ਆ, ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ ਬੇਸ਼ੱਕ ਵੀਰੇ।
ਹਾਂ।
ਠੀਕ ਆ, 3,60,000 ਡਿਮਾਂਡ ਆ, 3,40,000 ਦਾ ਟਰੈਕਟਰ ਦੇ ਦਾਂਗੇ ਵੀਰੇ।
ਹੂੰ, ਦੇ ਦਾਂਗੇ।
ਉਸ ਤੋਂ ਬਾਅਦ ਆ ਗਿਆ ਬਾਈ
ਜੌਂਡੀਅਰ।
5310 ਕਾਲੇ ਝੰਡਾ ਵਾਲਾ, ਠੀਕ ਹੈ, PB 37F, ਨਵੇਂ ਟਾਇਰ ਪਾਈ ਫਿਰਦਾ ਬਾਈ, ਜਮੇ ਹੀ ਨਵੇਂ tyre ਫਿਰ ਵੀ ਨਾਲ ਹੀ ਹੁਣ ਬਾਈ।
ਹੂੰ। ਹਾਂ, ਜਮਾਂ ਹੀ ਨਵੇਂ ਟਾਇਰ MRF ਦੇ।
5.25 ਲੱਖ ਰੁਪਇਆ ਡਿਮਾਂਡ ਆ, ਟਰੈਕਟਰ ਸੋਹਣਾ, ਪੂਰੇ 5 ਲੱਖ ਰੁਪਇਆ ਟਰੈਕਟਰ ਆਪਾਂ ਨੂੰ ਬਣ ਜੂ।
ਠੀਕ ਹੈ ਜੀ। ਹੂੰ। ਹਾਂ।
ਠੀਕ ਆ ਬਾਈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।